ਪਰ ਫਿਕਰ ਨਾ ਕਰ, ਜਿਹੜਾ ਕੁਝ ਅਸੀਂ ਕਰ ਸਕਦੇ।
ਬਾਈ ਜੀ, ਕੀ ਨਾਮ ਆਪਣਾ?
ਸੁੱਖਾ।
ਅਹ, ਕੀ ਹਾਦਸਾ ਹੋਇਆ ਜਿਹੜਾ ਅੱਜ ਇਹ ਬੱਚੇ ਨਾਲ ਹੋਇਆ ਸਾਰਾ?
ਇਹ ਪਤਾ ਕੀ ਹੈ ਸਰ, ਇਹ ਮੈਂ ਇਹਨਾਂ ਨੂੰ ਤਿੰਨ ਵਜੇ ਦਾ ਲੱਗਿਆ ਸੀ ਫੋਨ ਕਰਨ ਵੀ ਵੀ ਮੇਰੇ ਨਾਲ ਕੱਖ ਵਢਾ ਲਿਓ। ਕੋਈ ਨਾ ਡੈਡੀ, ਅਸੀਂ ਕੋਈ ਦੋ ਟੋਕਾ ਕਰਾ ਲਿਆਵਾਂਗੇ, ਤੂੰ ਕੱਖ ਇਕੱਲਾ ਵੱਢ ਲਿਆ, ਠੀਕ ਆ। ਮੈਂ ਅੱਗੇ ਰੋਜ਼ ਹੀ ਲਿਆ ਲਿਆਂਦਾ ਹੁੰਦਾ ਸੀ ਇਹਨੂੰ ਨਾਲ ਹੀ।
ਇਹ ਕਿੰਨੇ ਕੁ ਵਜੇ ਦਾ ਹਾਦਸਾ ਇਹ?
ਇਹ ਮੈਨੂੰ ਲੱਗਦਾ ਹੋਊਗਾ ਜੀ ਨਾ ਸਾਢੇ ਕੁ ਚਾਰ ਵਜੇ ਦਾ ਜੀ।
ਪੰਜ ਕੁ ਵਜੇ।
ਬਹੁਤ ਹੀ ਮ- ਮੰਦਭਾਗੀ ਘਟਨਾ ਹੋਈ ਹੈ ਤੁਹਾਡੇ ਨਾਲ ਅੱਜ। ਪਰਿਵਾਰ ਦੇ ਵਿੱਚ ਕਿੰਨੇ ਬੱਚੇ ਨੇ ਤੁਹਾਡੇ?
ਕੁੜੀ ਮੁੰਡਾ ਸੀ ਜੀ ਸਰ।
ਕਿੰਨੀ ਕੁ ਉਮਰ ਸੀ ਬੱਚੇ ਦੀ ਇਹ?
ਉਹ ਦੋ ਹਜ਼ਾਰ ਨੌ ਚ ਹੋਇਆ ਸੀ ਸਰ, ਅੱਠਵੇਂ ਮਹੀਨੇ ਦੀ ਇੱਕ ਤਰੀਕ ਦਾ ਜੀ।
ਬਾਰਾਂ ਕੁ ਸਾਲ ਦਾ ਬੱਚਾ ਹੈਗਾ ਸੀ ਤੁਹਾਡਾ, ਹਨਾ?
ਹਾਂਜੀ ਹਾਂ ਸਰ, ਹਾਂ।
ਅ, ਅੱਜ ਤੁਸੀਂ ਤੁਹਾਡੇ ਨਾਲ ਜੋ ਘਟਨਾ ਬੀਤੀ ਹੈ ਇਹ ਬਹੁਤ ਹੀ ਜਾਣੀ ਕਿ ਭਿਆਨਕ ਆ, ਦਿਲ ਬਲੂੰਦਰੇ ਜਾਂਦੇ ਨੇ ਛੋਟੇ ਛੋਟੇ ਬੱਚਿਆਂ ਦੇ। ਕਹਿਣ ਦਾ ਮਤਲਬ ਵੀ ਤੁਸੀਂ ਕ- ਕਹਿਣਾ ਚਾਹੁੰਦੇ ਹੋ ਕਿ ਵੀ ਨਗਰ ਨੂੰ ਜਾਂ ਹੋਰ ਵੀ ਪਿੰਡਾਂ ਨੂੰ, ਪੰਜਾਬ ਦੇ ਪਿੰਡਾਂ ਨੂੰ, ਬੱਚਿਆਂ ਨੂੰ ਅੱਜ ਟੋਭਿਆਂ ਤੋਂ ਦੂਰ ਰੱਖਣਾ ਚਾਹੀਦਾ।
ਨਹੀਂ ਨਹੀਂ ਤਾਂ ਬਥੇਰਾ ਰੋਕ ਕੇ ਰੱਖਦੇ ਸਰ ਉਹਨੂੰ, ਟੋਬੇ ਤੇ ਤਾਂ ਅਸੀਂ ਜਾਣ ਹੀ ਨਹੀਂ ਦਿੰਦੇ ਸੀ ਉੱਧਰ ਜੰਮੀ ਵੀ ਜੀ ਸਰ। ਉਹ ਮੇਰੇ ਨਾਲ ਟੋਕਾ ਜ਼ਰੂਰ ਕਰਾ ਲਿਆ ਉਹਨਾਂ ਤੋਂ, ਉੱਥੇ ਹੀ ਟੋਬਾ ਸੀਗਾ, ਉੱਥੇ ਹੀ ਮਸ਼ੀਨ ਹੁੰਦੀ ਸੀ ਜੀ।
ਹਾਦਸਾ ਕੀ ਹੋਇਆ ਸਰ? ਉਹਦਾ ਪੈਰ ਤਿਲਕ ਗਿਆ ਸੀ ਜੀ?
ਪਤਾ ਨਹੀਂ ਸਰ ਜੀ, ਇਹ ਨਹੀਂ ਮੈਨੂੰ ਪਤਾ ਜੀ ਤੇ ਮੈਂ ਮੈਂ ਨਹੀਂ ਮੈਨੂੰ ਮੈਂ ਤਾਂ ਪਤਾ ਨਹੀਂ ਜੀ, ਉਹ
ਕਿੰਨੇ ਦੇਰ ਚ ਬੱਚਾ ਕੱਢ ਲਿਆ ਗਿਆ?
ਵੱਡੇ ਭਾਈ ਮੈਂ ਦੱਸ,
ਮੇਰਾ ਸਰਦਾਰ ਖੜਾ।
ਇ- ਇੱਧਰ ਦੇਖੋ।
ਇਹ ਹਾਦਸਾ ਹੋਇਆ ਸਾਢੇ ਚਾਰ ਵਜੇ, ਪੌਣੇ ਪੰਜ ਦਾ ਟਾਈਮ ਹੋਊਗਾ, ਕਿਹੜਾ ਟਾਈਮ। ਮੈਂ ਖੇਤ ਨੂੰ ਜਾ ਰਿਹਾ ਸੀ, ਉੱਥੇ ਥੋੜ੍ਹੀ ਜਿਹੀ ਦੁਨੀਆ ਦੀ ਦੇਖਣ ਨੂੰ। ਅਸੀਂ ਦੇਖਿਆ ਵੀ ਕੀ ਹੋ ਰਿਹਾ ਹੈ, ਵੀ ਕੀ ਹੋ ਰਿਹਾ। ਸਾਨੂੰ ਕਿਹਨੇ ਦੱਸਿਆ ਵੀ ਬੱਚਾ ਡੁੱਬ ਗਿਆ। ਅਸੀਂ ਰੇਹੜੀ ਖੜਾ ਕੇ, ਮਾਰਾ ਮੋਟਰਸਾਈਕਲ ਰੇਹੜੀ ਵਾਲਾ, ਅਸੀਂ ਗਏ ਗਏ ਕਹਿੰਦੇ ਵੀ ਬੱਚਾ ਡੁੱਬਿਆ ਪਿਆ, ਡੁੱਬਿਆ ਵੀ ਕਿਹਦਾ ਬੱਚਾ ਡੁੱਬਿਆ, ਐ ਨਹੀਂ ਦੇਖਿਆ। ਦੇਖਿਆ ਵੀ ਯਾਰ ਕੱਢਣ ਨੂੰ ਨਾ ਤਾਂ ਮੈਂ ਤਰਨ ਜਾਣਦਾ, ਨਾ ਨਾਲ ਦੇ ਬੰਦੇ ਦੀ ਉਹ ਵੀ ਨਹੀਂ ਤਰਨ ਜਾਣਦੇ ਸੀ। ਇੱਕ ਬੰਦੇ ਤੇ ਲਾਸ਼ ਪਾਈ, ਮਤਲਬ ਵੀ ਰੱਸਾ ਪਾਇਆ ਉਹਨੂੰ ਦੇਖਣ ਖਾਤਰ। ਉਹ ਬੰਦਾ ਕਿਹੜਾ ਡੂੰਘਾਈ ਚ ਗਿਆ, ਉਹ ਕਹਿੰਦਾ ਯਾਰ ਮੇਰੇ ਹਿਸਾਬ ਚ ਨਹੀਂ ਗਿਆ। ਸੀ ਕਿਹਾ ਯਾਰ ਅਸੀਂ ਨਾਲ ਆ ਤੇਰੇ, ਕਿੱਡੀ ਗੱਲ ਹੈ। ਕਹਿੰਦਾ ਨਾ ਯਾਰ ਮੇਥੋਂ ਨਹੀਂ। ਮੈਂ ਕਿਹਾ ਤੂੰ ਬਾਹਰ ਆ। ਫੇਰ ਦੁਬਾਰਾ ਤੋਂ ਉਹ ਬੰਦੇ ਨੇ ਫੇਰ ਹੌਸਲਾ ਦਿੱਤਾ, ਬੰਦੇ ਨੇ ਹੌਸਲਾ ਦਿੱਤਾ। ਉਹਨੇ ਪਤਾ ਕੀ ਕਰਿਆ? ਉਹ ਕਹਿੰਦਾ ਵੀ ਡੰਡਾ ਦੋ ਮੈਨੂੰ, ਡਾਂਗ ਦੋ। ਕਿਥੋਂ ਡਾਂਗ ਫੜੀ, ਲਾਸ਼ ਦੇ ਲਵੇ ਲੱਗਿਆ, ਕੁਦਰਤੀ ਵਿਚਾਰਾ ਚੱਕਿਆ। ਉਹ ਦੇਖੇ ਉਹਨੇ ਤਾਂ ਚੜੀ। ਮੈਂ ਮੌਕੇ ਦਾ ਜ਼ਿੰਮੇਵਾਰ ਹਾਂ ਯਾਰ, ਮੈਂ ਦੇਖਿਆ ਬੰਦਾ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਜਗਜੀਵਨ ਸਿੰਘ, ਉਹ ਜੀਵਨ ਕਹਿੰਦੇ, ਜਗਜੀਵਨ ਸਿੰਘ ਕਹਿੰਦੇ ਯਾਰ। ਤੇ ਮੌਕੇ ਤੇ ਵਿਚਾਰਾ ਉਹ ਚੱਕਿਆ ਤਾਂ ਚੱਕਿਆ ਉਹਨੇ ਬਾਰੇ ਯਾਰ ਅਸੀਂ ਮੁੱਦਾ ਵੀ ਪਾਇਆ, ਇਹਨੂੰ ਕੋਈ ਪਤਾ ਨਹੀਂ ਸੀ, ਘਰਦਿਆਂ ਨੂੰ ਕੋਈ ਪਤਾ ਨਹੀਂ ਸੀ ਵੀ ਕੀ ਬਣਿਆ ਮੇਰਾ ਬੱਚੇ ਨਾਲ, ਕੀ ਬਣਿਆ, ਕੋਈ ਪਤਾ ਨਹੀਂ ਸੀ। ਅਸੀਂ ਮੁੱਦਾ ਪਾਇਆ ਵੀ ਸਾਹ ਚੱਲਦੇ ਨੇ। ਅਸੀਂ ਗੱਡੀ 'ਚ ਮੈਂ ਨਹੀਂ ਪਾਇਆ, ਉਹਨੇ ਪਾਇਆ ਬੰਦੇ ਨੇ, ਮੈਂ ਨਹੀਂ ਪਾਇਆ ਤੇ ਪਾਇਆ, ਉਹ ਵਿਚਾਰੇ ਦੀ ਮੂਰਤੀ ਹੋਈ ਯਾਰ।
ਉਹ ਐਡਾ ਇਹ ਅ, ਮੰਦਭਾਗਾ ਇਹ ਹਾਦਸਾ ਹੋਇਆ ਹੈ, ਛੋਟੀ ਜਿਹੀ ਇੱਕ ਜਾਨ ਜਿਹੜੀ ਸਾਡੇ ਤੋਂ ਵਿਛੜ ਗਈ ਤੇ ਅਸੀਂ ਤਾਂ ਪਰਿਵਾਰ ਦੇ ਕੋਲ ਹੀ ਉਹਨਾਂ ਦਾ ਦੁੱਖ ਸਾਂਝਾ ਕਰਨ ਪਹੁੰਚੇ ਹਾਂ, ਪਰ ਇਹ ਐਡਾ ਵੱਡਾ ਝਟਕਾ ਹੈ, ਐਡਾ ਵੱਡਾ ਇਹ ਮਤਲਬ ਘਟਨਾ ਹੈ ਕਿ ਇਹਦੇ ਵਿੱਚ ਕੁਝ ਵੀ ਕਹਿ ਕੇ ਆਪਾਂ- ਅਸੀਂ ਕੁਛ ਮਰਜ਼ੀ ਕਰਨ ਦੀ ਕੋਸ਼ਿਸ਼ ਕਰੀਏ, ਇਹਨਾਂ ਦਾ ਦੁੱਖ ਤਾਂ ਬਹੁਤ ਵੱਡਾ ਹੈ। ਪਰ ਇਹੀ ਹੈ ਕਿ ਇਸ ਮੌਕੇ ਜੋ ਪਰਿਵਾਰ ਨੂੰ ਜਿਸ ਤਰੀਕੇ ਦੀ ਸਹਾਇਤਾ ਚਾਹੀਦੀ ਹੈ, ਭਾਵੇਂ ਸਰਕਾਰ ਵੱਲੋਂ ਜਾਂ ਨਿੱਜੀ ਤੌਰ ਤੇ, ਅਸੀਂ ਉਸ ਲਈ ਸਰਕਾਰ ਇਹਨਾਂ ਨੂੰ ਦੱਸਿਆ ਵੀ ਹੈ, ਸਭ ਕੁਝ ਕਰਾਂਗੇ। ਅਸੀਂ ਆਪਣੇ ਇੱਥੇ ਖੜੇ ਭੈਣ ਭਰਾਵਾਂ ਨੂੰ, ਮਿੱਤਰਾਂ ਨੂੰ, ਸਭ ਨੂੰ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਵੀ ਜੋ ਕੁਛ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ, ਇੱਕੋ ਇੱਕ ਬੇਟਾ ਸੀ ਤੇ ਬਹੁਤ ਹੀ ਦੁਖਦਾਈ ਘਟਨਾ ਹੈ ਜੀ। ਇਸ ਵੇਲੇ ਤਾਂ ਆਪਣਾ ਮਨ ਬਹੁਤ ਜ਼ਿਆਦਾ ਸ਼ੌਕ 'ਚ ਹੈ, ਦੁੱਖ 'ਚ ਹੈ। ਜੋ ਕੁਛ ਅਸੀਂ ਕਰ ਸਕਦੇ ਹੋ ਪਰਿਵਾਰ ਲਈ ਅਸੀਂ ਕਰਾਂਗੇ।
ਬਾਜਵਾ ਜੀ ਦਾ ਵੀ ਆਪਣਾ ਦਿਲ ਵੀ ਇਹਨਾਂ ਦਾ ਬਲੁੰਦਰਿਆ ਗਿਆ, ਜੋ ਕਿ ਇਹਨਾਂ ਨੇ ਤਾਂ ਬਹੁਤ ਹੀ ਦੁੱਖ ਪ੍ਰਗਟ ਕਰਿਆਗਾ ਜੀ ਸਰ।
ਭਾਜੀ, ਗੱਲ ਇਹ ਹੈ, ਬਾਰਾਂ ਸਾਲ ਦਾ ਬੱਚਾ ਸੀਗਾ, ਆਪਣੇ ਸਾਰਿਆਂ ਦੇ ਘਰੇ ਬੱਚੇ ਨੇ। ਮਤਲਬ ਗੋਡਾ ਛਿੱਲਿਆ ਜਾਏ ਨਾ ਸੜਕ ਤੇ ਤੁਰੇ ਜਾਂਦੇ ਤਾਂ ਡਿੱਗ ਕੇ ਤੇ ਉੱਥੇ ਜਾਨ ਨਿਕਲ ਜਾਂਦੀ ਹੈ। ਬੱਚਾ ਚਲੇ ਜਾਣਾ ਕਿਸੇ ਦਾ ਬਹੁਤ ਮੰਦਭਾਗਾ, ਮਾੜਾ, ਮਤਲਬ ਰੱਬ ਤੋਂ ਬਾਅਦ ਆਪਣੇ ਲਈ ਤਾਂ ਬੱਚੇ ਹੁੰਦੇ ਆ। ਇਸ ਲਈ ਇੱਥੇ ਪਹੁੰਚੇ ਸੀ ਦੁੱਖ ਵੰਡਾਉਣ, ਪਰ ਮੈਨੂੰ ਪਤਾ ਹੈ ਦੁੱਖ ਵੰਡਾਇਆ ਨਹੀਂ ਜਾ ਸਕਦਾ ਸਾਡੇ ਆਏ ਤੇ, ਕਿਸੇ ਦੇ ਵੀ ਆਏ ਤੇ। ਪਰ ਇੰਨਾ ਜ਼ਰੂਰ ਆ, ਬਹੁਤ ਅਹ, ਜਿਹਨੂੰ ਕਹਿੰਦੇ ਆ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਜਿੰਨੀ ਮਦਦ ਸਰਕਾਰ ਕਰ ਸਕਦੀ ਹੋਈ, ਜਿੰਨੀ ਮਦਦ ਮਾਰਕੀਟ ਕਮੇਟੀ, ਪੰਚਾਇਤ ਕਰ ਸਕਦੀ ਹੋਈ, ਪਰ ਕੱਲਾ ਇਹਨਾਂ ਦੇ ਤੇ ਹੀ ਨਹੀਂ, ਜਿਹੜੀ ਮਦਦ ਅਸੀਂ ਨਿੱਜੀ ਤੌਰ ਤੇ ਕਰ ਸਕਦੇ ਹੋਏ ਕਰਾਂਗੇ ਤੇ ਭੋਗ ਤੋਂ ਪਹਿਲਾਂ ਕਰਾਂਗੇ, ਤਾਂ ਕਿ ਥੋੜੀ ਜੀ ਇਹ ਮੇਰੇ ਭੈਣ ਭਰਾ ਜਿਨ੍ਹਾਂ ਦਾ ਇਹ ਬੱਚਾ ਚਲੇਗਾ ਆਪਣੀ ਜ਼ਿੰਦਗੀ ਥੋੜੀ ਜੀ ਗੁਜ਼ਾਰਨ ਚ ਥੋੜੇ ਸੌਖੇ ਹੋ ਜਾਣ ਸਾਡੇ ਤਿਲ ਫੁੱਲ ਨਾਲ। ਬਾਕੀਆਂ ਨੂੰ ਵੀ ਬੇਨਤੀ ਹੈ ਵੀ ਦੁੱਖ ਵੀ ਵੰਡਾਈਏ ਤੇ ਜੋ ਇਹਨਾਂ ਦੀ ਮਦਦ ਕਰ ਸਕਦੇ ਹਾਂ ਆਪਾਂ as a society, as a ਸਮਾਜ, ਉਹ ਆਪਾਂ ਜ਼ਰੂਰ ਕਰੀਏ।